ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਵੀਰ ਬਾਈ ਰਣਜੀਤ ਭਿੰਡਰ, ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ।
ਮੈਂ ਗੁਰਨੂਰ ਭਿੰਡਰ।
ਅੱਜ ਅਸੀਂ ਆਪਣੀ ਹੀ ਕਲਮ ਦੁਆਰਾ ਲਿਖਿਆ ਗੀਤ ਪਿਓ, ਜਿਸ ਦੇ ਬੋਲ ਹਨ:
ਪਿਓ ਦੇ ਦੁਨੀਆ ਤੋਂ ਤੁਰ ਜਾਣ ਪਿੱਛੋਂ
ਉਹ ਰੁਤਬੇ ਦਾ ਪਤਾ ਲੱਗਦਾ,
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ,
ਦਿਮਾਗ ਹੀ ਉਦੋਂ ਖੁੱਲੇ ਸਭ ਦਾ। ਲੈ ਕੇ ਤੁਹਾਡੇ ਰੂਬਰੂ ਹੋਇਆ, ਉਮੀਦ ਆ ਪਸੰਦ ਕਰੋਗੇ। ਲਾਇਕ ਤੇ ਕਮੈਂਟਾਂ ਵਿੱਚ ਦੱਸਣਾ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਬੜੀ ਮਿਹਰਬਾਨੀ ਹੋਵੇਗੀ ਜੀ। ਜੀ ਸ਼ੁਕਰੀਆ ਜੀ।
ਸੁਣੋ ਮਿੱਤਰੋ, ਇਹ ਗੱਲ ਜੀ ਸੁਣਾ ਦਈਏ।
ਉਹ ਪਿਓ ਜਿਉਂਦੇ ਜੀ ਦੇ ਉਹਨੂੰ ਸਮਝਾ ਦਈਏ।
ਸੁਣੋ ਮਿੱਤਰੋ, ਇਹ ਗੱਲ ਜੀ ਸੁਣਾ ਦਈਏ।
ਹਾਂ, ਪਿਓ ਜਿਉਂਦੇ ਜੀ ਦੇ ਉਹਨੂੰ ਸਮਝਾ ਦਈਏ।
ਪਿਓ ਰਾਜੇ ਮਹਾਰਾਜਿਆਂ ਤੋਂ ਘੱਟ ਨਹੀਂ,
ਤੁਹਾਡੇ ਮਿੱਤਰੋ ਦਿਮਾਗ ਵਿੱਚ ਪਾ ਦਈਏ।
ਪਿਓ ਰਾਜੇ ਮਹਾਰਾਜਿਆਂ ਤੋਂ ਘੱਟ ਨਹੀਂ,
ਉਹ ਤੁਹਾਡੇ ਮਿੱਤਰੋ ਦਿਮਾਗ ਵਿੱਚ ਪਾ ਦਈਏ।
ਕਿਵੇਂ ਲਾਟ ਸਾਹਿਬ ਆ ਕੇ ਕੋਈ ਖੰਗ ਜੂ,
ਨਾ ਡਰ ਭੋਰਾ ਹੁੰਦਾ ਜੱਗ ਦਾ।
ਪਿਓ ਦੇ ਦੁਨੀਆ ਤੋਂ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ,
ਦਿਮਾਗ ਉਦੋਂ ਖੁੱਲੇ ਸਭ ਦਾ।
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ, ਦਿਮਾਗ ਉਦੋਂ ਖੁੱਲੇ ਸਭ ਦਾ। ਜਦੋਂ ਘਰ ਚ ਪਿਓ ਤੁਰ ਜਾਂਦਾ,
ਉਹ ਖੜ ਕੇ ਨਾ ਅੱਖ ਖੁੱਲਦੀ,
ਜ਼ਿੰਮੇਵਾਰੀਆਂ ਦਾ ਬੋਝ ਪੈ ਜੇ ਚੱਕਣਾ।
ਉਹ ਮਿੱਤਰੋ ਜਵਾਨੀ ਰੁਲਦੀ,
ਜ਼ਿੰਮੇਵਾਰੀਆਂ ਦਾ ਬੋਝ ਪੈ ਜੇ ਚੱਕਣਾ।
ਉਹ ਮਿੱਤਰੋ ਜਵਾਨੀ ਰੁਲਦੀ,
ਜੇ ਹੱਥ ਸਿਰ ਉੱਤੇ ਹੋਵੇ ਨਾ ਸਿਆਣੇ ਦਾ,
ਉਹ ਜਣਾ ਖਾਣਾ ਯਾਰੋ ਠੱਗਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ ਰੁਤਬੇ ਦਾ ਪਤਾ ਲੱਗਦਾ। ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ, ਦਿਮਾਗ ਉਦੋਂ ਖੁੱਲੇ ਸਭ ਦਾ। ਕੀ ਸੀ ਰੁਤਬਾ ਏ ਬਾਪੂ ਯਾਰੋ ਸਾਡੇ ਦਾ,
ਉਹ ਪਿੱਛੋਂ ਆਉਂਦੇ ਰਹਿੰਦੇ ਖਿਆਲ ਨੇ,
ਦਿਲ ਅੰਦਰੋਂ ਹੀ ਉੱਤਰ ਦੇ ਦਿੰਦਾ।
ਜੋ ਆਪੇ ਉੱਠਦੇ ਸਵਾਲ ਨੇ,
ਦਿਲ ਅੰਦਰੋਂ ਹੀ ਉੱਤਰ ਦੇ ਦਿੰਦਾ।
ਜੋ ਆਪੇ ਉੱਠਦੇ ਸਵਾਲ ਨੇ,
ਦਿੰਦਾ ਸਮੇਂ ਸਮੇਂ ਉੱਤੇ ਸੀ ਜੋ ਝਿੜਕਾਂ,
ਉਹ ਭਲਾ ਸੀ ਮਨਾਉਂਦਾ ਸਭ ਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪਿਓ ਦੇ ਦੁਨੀਆ ਤੋਂ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ, ਦਿਮਾਗ ਉਦੋਂ ਖੁੱਲੇ ਸਭ ਦਾ। ਜਦੋਂ ਬਿਰਧ ਹੋ ਜਾਂਦਾ ਬਾਪੂ,
ਉਹ ਕੰਮ ਦਿੰਦਾ ਚੌਂਕੀਦਾਰ ਦਾ,
ਬੈਠਾ ਬੂਹੇ ਵਿੱਚ ਖੁੰਡਾ ਖੜਕਾਵੇ।
ਮੋਣਾ ਸਾਡੇ ਪਰਿਵਾਰ ਦਾ,
ਬੈਠਾ ਬੂਹੇ ਵਿੱਚ ਖੁੰਡਾ ਖੜਕਾਵੇ।
ਉਹ ਮੋਣਾ ਸਾਡੇ ਪਰਿਵਾਰ ਦਾ।
ਨਿਆਣਾ ਬਣ ਜਾਵੇ ਪੋਤੇ ਅਤੇ ਪੋਤੀਆਂ ਚ,
ਉਹ ਲਾਟੂ ਵਾਂਗ ਰਹੇ ਜਗਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪਿਓ ਦੇ ਦੁਨੀਆ ਦੇ ਤੁਰ ਜਾਣ ਪਿੱਛੋਂ ਰੁਤਬੇ ਦਾ ਪਤਾ ਲੱਗਦਾ। ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ, ਦਿਮਾਗ ਉਦੋਂ ਖੁੱਲੇ ਸਭ ਦਾ।
ਪਿਓ ਘਰ ਦੀ ਬੈਂਕ ਵੀ ਹੁੰਦਾ,
ਉਹ ਹੁੰਦਾ ਏਟੀਐਮ ਵਰਗਾ।
ਮੂੰਹੋਂ ਬੋਲ ਵੀ ਕੱਢਣ ਨਹੀਂ ਦਿੰਦਾ।
ਓਏ ਹੱਥ ਉੱਤੇ ਮਾਇਆ ਧਰਦਾ।
ਮੂੰਹੋਂ ਬੋਲ ਵੀ ਕੱਢਣ ਨਹੀਂ ਦਿੰਦਾ।
ਓਏ ਹੱਥ ਉੱਤੇ ਮਾਇਆ ਧਰਦਾ।
ਆਖੇ ਭਿੰਡਰ ਉਹਨਾਂ ਦੇ ਦਿਲ ਟੁੱਟਦੇ,
ਜਿਨ੍ਹਾਂ ਨੂੰ ਲੱਗੇ ਰੂਪ ਰੱਬ ਦਾ।
ਪਿਓ ਦੇ ਦੁਨੀਆ ਤੋਂ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪਿਓ ਦੇ ਦੁਨੀਆ ਤੋਂ ਤੁਰ ਜਾਣ ਪਿੱਛੋਂ,
ਉਹ ਰੁਤਬੇ ਦਾ ਪਤਾ ਲੱਗਦਾ।
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ,
ਦਿਮਾਗ ਉਦੋਂ ਖੁੱਲੇ ਸਭ ਦਾ।
ਪੈਂਦੇ ਥਾਂ ਥਾਂ ਤੇ ਜਦੋਂ ਹੱਥ ਅੱਡਣੇ, ਦਿਮਾਗ ਉਦੋਂ ਖੁੱਲੇ ਸਭ ਦਾ।